Happy Holi. ਐਨ ਵੇਖੋ, ਇਹ ਆਓ ਡਾਂਸ ਵੀ ਕਰਨ ਡਿਆ।
ਓ ਯਾਰ, ਬਸ ਕਰੋ ਹੁਣ।
ਬਸ ਕਰੋ ਹੁਣ। ਕੀ ਆਈ ਹੈਂ? ਤੂੰ ਤੇ ਆਪਣਾ ਇਹਦੇ ਬੜੀ ਜ਼ੋਰ ਚ ਵੱਜਾ ਈ।
ਫੇਰ ਤੇ ਨਹੀਂ ਪਾੜਦਾ, ਬਾਕੀ ਵੀ ਚੱਲ ਕੋਈ ਗੱਲ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਇੱਕ ਸ਼ਾਰਟ ਮੂਵੀ ਥੋੜੀ ਲੇਟ ਹੋਣੀ ਹੈ ਕਿਉਂਕਿ ਡੈਡੀ ਜੀ ਹੁਣੀ ਅਨੰਦਪੁਰ ਸਾਹਿਬ ਚਲ ਗਏ ਨੇ, ਕਿਉਂਕਿ ਉਹਨਾਂ ਦਾ ਰੋਲ ਵੀ ਹੈਗਾ ਵਿੱਚ ਸ਼ਾਰਟ ਮੂਵੀ 'ਚ, ਇਸ ਕਰਕੇ ਉਹਨਾਂ ਨੇ 2 ਕੁ ਦਿਨ ਤੱਕ ਆਉਣਾ ਹੈ। ਤੇ ਉਹਨਾਂ ਚਿਰ ਆਪਾਂ ਫਿਰ ਹੋਲੀ ਖੇਡ ਲਈ। ਅੱਜ ਸਲੂਨ ਤੇ ਚੱਲੇ ਆ, ਰੰਗ ਮੈਂ ਲੈ ਆਵਾਂ ਸਾਦੀ ਦੁਕਾਨ ਤੋਂ। ਤੇ ਹੁਣ ਬਸ ਤੇ ਨਾਲ ਵੇਖਦੇ ਬੈਟਰੀ ਤੇ ਜਾਣਾ ਪੈਣਾ ਹੈ ਕਿਉਂਕਿ ਗੱਡੀ ਦੇ ਸਹੀ ਹੋਣ ਵਾਸਤੇ ਗਈ ਆ, ਆਪਣੀ ਏਜੰਸੀ ਗਈ ਆ। ਤੇ ਉਸ ਤੋਂ ਬਾਅਦ ਵਿੱਚ ਮੋਟਰਸਾਈਕਲ ਜਿਹੜਾ ਡੈਡੀ ਨੇ ਖੜਿਆ ਆ ਤੇ ਆਪਣਾ ਸਕੂਟਰੀ ਜਿਹੜੀ ਆ ਸਲੂਨ ਤੇ ਲੱਗੀ ਆ ਸਕੂਟਰੀ ਵੀ।
ਚੱਲ ਭੂਲ
ਤੇ ਹੁਣ ਬਸ ਚੱਲੇ ਆ, ਠੀਕ ਹੈ ਜੀ।
ਲੈ ਲਾਈਟ ਹੋਰ ਪਾ ਲਈ ਸ਼ਰਟ।
ਕੋਈ ਗੱਲ ਨਹੀਂ, ਖਰਾਬ ਹੀ ਹੈ ਕਿ ਤਾਈਓ ਪਾਲੀ ਹੈ।
ਚਲੋ ਫਿਰ।
ਆ ਟਾਵਲ ਨਾਲ ਲੈ ਚੱਲਦੇ ਆ। ਹਰ ਕੋਈ ਤੇਰੇ ਲਾਇਆ ਵਾ? ਤੇ ਕਿੰਨੇ ਲਾਇਆ ਸੀ ਰੰਗ?
ਹੈਪੀ ਹੋਲੀ ਕਰ ਲੈ।
ਨਹੀਂ, ਤੂੰ ਨਹੀਂ ਲਾਉਣਾ।
ਤੂੰ ਵੀ ਲਾ ਦੇ, ਮੰਮੀ ਨੇ ਲਾ ਦੇ।
ਦਾਦੀ ਦੇ ਲਾ ਦੇ, ਦਾਦੀ ਦੇ।
ਚੱਲ ਮੇਰੇ ਲਾ ਦੇ।
ਦਾਦੀ ਲਾ ਦੇ, ਦਾਦੀ ਦਾਦੀ ਅੱਧੇ ਵੀ ਲਾ ਦੋ, ਇੱਧਰ ਵੀ। ਉਹ ਦਾਦੀ ਨੇ ਲਾਤਾ। ਹੈਪੀ Holi.
Happy Holi.
Clapping ਕਰ ਦੋ ਨਾ,
ਕਲੈਪਿੰਗ ਕਰ ਦੇ, ਕੈਪ।
ਕਲੈਪਿੰਗ ਕਰ ਦੋ।
ਹਾਂ, ਲਾਉਣੀ।
ਉਹ ਖਾਈਦਾ ਨਹੀਂ, ਖਾਈਦਾ ਨਹੀਂ ਪੁੱਤ, ਇਹ ਗੰਦਾ ਹੁੰਦਾ ਹੀ। ਹਾਏ।
ਸਾਡੇ ਮਾੜਾ ਮਾੜਾ ਲਾਇਓ, ਉਹਨਾਂ ਨੂੰ ਪਤਾ ਨਾ ਲੱਗੇ ਵੀ ਅਸੀਂ ਹੋਲੀ ਖੇਡਣਾ ਹੈ। ਬੜਾ ਰੋਤੇ ਜਾਂਦੇ ਲਪੇਟ।
ਆਹ ਸਹੀ ਗੱਲ, ਸਹੀ ਗੱਲ, ਸਹੀ ਗੱਲ। ਲਾ ਦੋ, ਲਾ ਦੋ, ਲਾ ਦੋ। ਕੋਈ ਨਹੀਂ, ਲਾ ਲਾਂਗੇ ਆਪਾਂ, ਲਾ ਦੇ ਮੰਮੀ ਨੂੰ, ਲਾ ਦੋ, ਲਾ ਦੋ ਮੰਮੀ, ਕੋਈ ਗੱਲ ਨਹੀਂ।
Happy Holi.
ਲਾ ਦੋ, ਲਾ ਦੋ, ਲਾ ਦੋ, ਲਾ ਦੋ,
ਹੈਪੀ ਹੋਲੀ। ਸਾਰੇ ਲਾ ਨੱਕ ਤੇ ਵੀ।
ਲਾ ਦੋ, ਲਾ ਦੋ, ਲਾ ਦੋ, ਚੰਗੀ ਤਰ੍ਹਾਂ ਲਾ ਦੇ। ਚਲੋ ਜੀ, ਲਾ ਦੋ, ਲਾ ਦੋ। ਸਗਨ ਸਹੀ ਭਾਈ। ਅਸਲ 'ਚ ਨਾ ਅਸੀਂ ਘੱਟ ਤਾਂ ਮੰਮੀ ਕੋਲ ਲਵਾਉਣ ਡਏ ਸੀ ਨਾ ਸਲੂਨ ਤੇ ਲਪੇਟਣਾ ਉਹਨਾਂ ਨੇ ਜਾ ਕੇ, ਉਹਨਾਂ ਨੂੰ ਕਿਤੇ ਪਤਾ ਨਾ ਲੱਗ ਜੇ।
Happy Holi.
ਇਹ ਨਾ ਰਾਹ 'ਚ ਸਾਨੂੰ ਕੋਈ ਪਿਓ।
ਹਾਂ, ਸਹੀ ਗੱਲ ਈ। ਇਹਦੇ ਨਾਲ ਸਾਨੂੰ ਵੇਖ ਵੀ ਇਹ ਲਿਬੜੇ ਤੇ ਹੈਗੇ ਨਾ, ਲਪੇਟ ਦੋ।
ਆ ਮੂੰਹ ਸਾਫ਼ ਕਰ ਲੋ।
ਕਲਰ ਆਪਾਂ ਲੈ ਲਏ, ਆਜੋ। ਕਲਰ ਆਪਾਂ ਲੈ ਲਏ ਹੁਣ ਆਹ ਦੁਕਾਨ ਤੋਂ ਆਪਣੀ ਤੋਂ।
ਚੱਲੀਏ ਤਾਂ
ਚਲੋ ਚਲੋ ਚਲੋ, ਆਜੋ।
ਚੁੱਕ ਲਵੋ।
10 ਰੁਪਏ ਦਾ ਕਲਰ ਮਿਲਿਆ ਆਪਾਂ ਨੂੰ ਇੱਕ।
ਸਸਤੇ ਆ ਨਾ।
ਹਾਂ ਸਰ, ਹੈਂ, ਚੱਲ ਆ। ਕਿੱਥੇ ਬਹਿ ਗਿਆ ਹਰਗੁਣ? ਕਿੱਥੇ ਬਹਿ ਗਿਆ ਵਾ? ਕਿੱਥੇ ਕਿੱਥੇ ਬੈਠਾ ਆ? ਬੈਟਰੀ ਵਿੱਚ।
ਦੋਨੋਂ ਚਿਪਸ ਖਾ।
ਏ ਹੋਏ। ਹਾਂ, ਇੱਕ ਚ ਦੇਖੋ ਅੱਜ ਮੁੰਡੇ ਕੀ ਬਣੇ, ਬੱਲੇ ਬੱਲੇ ਬੱਲੇ। ਆਓ ਫਿਰ, ਨਿੱਕੇ ਨਿੱਕੇ ਨਿਆਣੇ ਵੇਖੋ ਇਹ ਕੀ ਹਾਲ ਹੋਇਆ। ਕਿੱਥੇ ਫੰਕਸ਼ਨ? ਪਤਾ ਨਹੀਂ, ਉਦਾਂ ਡੇ ਫੰਕਸ਼ਨ ਫੰਕਸ਼ਨ ਕੋਈ ਨਹੀਂ।
Happy Holi.
ਆ ਛੁੱਟੀ ਭਾਬੀ ਨੇ ਤਾਂ ਹੀ ਕਿਆ ਕਹੀ।
ਡਿਮੜਿਆਂ ਨੂੰ ਵੇਖੀ। ਮੈਡਮ ਵੇਖਿਓ, ਮੈਡਮ ਇੱਕ ਵਾਰੀ ਵੇਖਿਓ, ਜ਼ਿਆਦਾ ਨਹੀਂ ਲਾਇਆ। ਨਹੀਂ, ਫਿਰ ਲਪੇਟ ਦੇਣੀ ਯਾਰ। ਉਦਾਂ ਚੱਲ ਮੜਿਆ ਉਦਾਂ ਲਾ ਦੇ ਪਿਆ ਧੌਣ ਗਾਂਹ ਕਰਨਾ, ਬੰਗਲਿਆਂ ਵਾਂਗੂ, ਬੰਗਲਿਆਂ ਵਾਂਗੂ ਧੌਣ ਗਾਂਹ ਕਰ ਲਾ, ਕੱਪੜੇ ਲਿਪੜ ਜਾਣ। ਬੰਗਲਿਆਂ ਵਾਂਗੂ ਧੌਣ ਗਾਂਹ ਕੱਢਣਾ। ਚੱਲ ਵੈਰੀ ਗੁੱਡ। ਹਾਂ, ਐਦਾਂ ਪਿਆਰ ਨਾਲ ਲਾ ਦੇ।
ਭਾਬੀ ਪੜਾਈ ਕਰ।
ਬਸ ਖੁਸ਼ ਹੈ। ਹੁਣ ਮੇਰੀ ਗੱਲ ਸੁਣੋ, ਇੱਕ ਕੰਮ ਕਰਨਾ ਆ। ਹੁਣ ਵੇਖ ਲਓ, ਜੇ ਤੁਸੀਂ ਸਾਡੇ ਨਾਲ ਰਲਣਾ ਚਾਹੁੰਦੇ, ਇੱਕ ਕੰਮ ਕਰਨਾ ਹੈ। ਲਾ ਦੋ, ਲਾ ਦੇ ਇਹਦੇ ਵੀ।
ਹਾਂ ਫਿਲਿਪ।
ਫਿਲਿਪ ਭਾਜੀ ਨੇ ਤੇ ਰਾਜੇ ਨੂੰ ਐਸਾ ਲਬੇੜਨਾ ਨਾ, ਐਸਾ ਲਬੇੜਨਾ ਨਾ, ਉਹ ਯਾਦ ਕਰਨ ਵੀ ਪਰ ਇੱਕ ਗੱਲ ਆ, ਹਾਂ ਰਹਿਣ ਦੋ, ਪਰ ਇੱਕ ਗੱਲ ਆ, ਉਹ ਯਾਦ ਕਰਨ ਵੀ ਲਬੇੜਿਆ ਸੀ ਸਾਨੂੰ।
ਰਹਿਣ ਦਾ ਪੋਚਾ ਬਾਅਦ ਚ ਲਾਵਾਂਗੇ।
ਠੀਕ ਆ,
ਆਈ
ਹੈਪੀ ਹੋਲੀ।
ਮੜਿਆ ਮੜਿਆ ਸਗਨ ਕਰ ਦੋ, ਸਗਨ ਭਰਾ ਭਰਾ ਦੇ ਲਾ ਦੋ।
ਨਹੀਂ, ਆਪ ਹੀ ਸ਼ਗਨ, ਆਪ ਹੀ ਸ਼ਗਨ ਕੀਤੇ ਹੈ।
ਉਹਦਾ ਤੁਸੀਂ ਲਾਉਣਾ ਨਹੀਂ ਤੇ ਤੁਸੀਂ ਲਾਉਣਾ ਨਹੀਂ, ਮੈਂ ਤਾਂ ਹੀ ਵੇਸਟ ਪਾ ਗਿਆ। ਕੋਈ ਨਹੀਂ, ਮੇਰੇ
ਕਾਨੂੰ ਕਾਨੂੰ ਵੀ, ਕਾਨੂੰ ਵੀ।
ਹਾਏ, ਮੈਨੂੰ ਵੀ ਪਾ ਲਿਆ। ਹੋਲੀ। ਹਰਗੁਣ ਕਿੱਦਾਂ?
ਬੋਲੋ।
ਤੂੰ ਵੀ ਕਹਿ ਦੇ ਹੈਪੀ ਹੋਲੀ।
ਬੜਾ ਸੋਹਣਾ ਕਰਨ ਡਈ ਕਿ
ਹਾਂ,
ਹਰਗੁਣ ਕਿੱਦਾਂ ਸ਼ਗਨ ਦੇ ਹੈ ਤੁਸੀਂ ਹੈ?
ਜੋ ਕੱਪੜੇ ਨੂੰ ਬੜਾ ਉਹਨੂੰ ਪਤਾ ਲੱਗ ਜਾਣਾ ਹੀ ਆ।
ਨਹੀਂ,
ਆਪਾਂ ਲੁੱਕ ਜਾਂਗੇ ਤਿੰਨੇ ਇੱਧਰ, ਕਾ ਜਾਊਗਾ।
ਆ ਚੱਲ ਠੀਕ, ਚੱਲ ਠੀਕ ਆ, ਬਸ ਸਹੀ ਗੱਲ ਆ, ਉਹਨਾਂ ਨੂੰ ਇਹੋ ਲੱਗੇ ਵੀ ਆ ਵਾਕਈ ਇਹ ਨਹੀਂ ਤੇ
ਯਾਰ ਤੁਹਾਡੇ ਲਈ ਬਹੁਤ।
ਝਾਕੀਆਂ ਝਾਕੀਆਂ ਉਦੋਂ ਪਤਾ ਲੱਗੇ ਜੇ ਨਿਕਲਣੀਆਂ।
ਹਾਂ।
ਬਸ ਉਹ ਕੋਲ ਲੁੱਟ ਲਿਆ, ਦੱਸ ਇੱਕੋ ਵਾਰੀ।
ਮੇਰੀ ਗੱਲ ਸੁਣੋ,
ਹਾਂ ਦੱਸ ਹੁਣ।
ਮੇਰੀ ਗੱਲ ਸੁਣੋ, ਰੁਕ ਜਾਓ, ਮੈਂ ਬਾਅਦ ਚ ਪੋਚਾ ਲਾਉਣਾ ਯਾਰ, ਇਹ ਨਹੀਂ ਹੋਣਾ ਸੀ ਤੇ।
ਸਾਰਾ ਹੀ।
ਦੀਪ ਭਾਜੀ ਆ ਦੇਖੋ, ਦੀਪ ਭਾਜੀ ਵਾਲਾ ਕੀ ਹਾਲ ਆ?
ਉਹ ਯਾਰ ਉਹ ਵਾਹ,
ਲੈ ਇਹਦੇ ਤੇ ਫਰਨੈਲ ਵੀ ਉਦੋਂ ਦੇ ਵਾਲੀ।
ਭਾਬੀ ਤਾਂ ਹੁਣ ਹਟਣ ਹੀ ਨਹੀਂ ਡਈ ਜਿੰਨਾ ਚਿਰ ਕਹਿੰਦੀ ਮੈਂ ਪੂਰਾ ਰੰਗ ਨਾ ਕਰਦਾ।
ਭਾਬੀ ਤੇਰਾ, ਭਾਬੀ ਤੇਰਾ ਵੇਲੇ, ਮੇਰੀ ਗੱਲ ਸੁਣੋ, ਮੇਰੀ ਚਿੱਟੀ ਟੀ-ਸ਼ਰਟ ਤੁਸੀਂ ਹਟਦੇ ਹੀ ਨਹੀਂ ਫਿਰ
ਆ ਦੀਪ ਭਾਜੀ ਵਾਲ ਵੇਖੋ।
ਉਹ
ਹੈ। ਤੁਸੀਂ ਬਹੁਤੇ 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 ਆਪਣੇ ਨਹੀਂ ਭਾਬੀ, ਖੁੱਲੀ ਹੋਲੀ ਲੈ ਲਓ।
ਵਾਹ,
ਯਾਰ ਕੰਧਾ ਕੰਧਾ ਤਾਂ ਨਾ ਵੱਜੇ ਬਾਈ, ਨਾ ਖਿਆਲ ਰੱਖੋ ਬਾਪੂ।
ਔਰ ਮੇਰੀ ਟਰੋਲੀ ਅੰਦਰ ਰੱਖ ਲੈਣ ਦੋ ਯਾਰ।
ਨਹੀਂ ਨਹੀਂ, ਕੋਈ ਦਿੱਕਤ ਨਹੀਂ, ਟਰੋਲੀ ਦੀ ਕੋਈ ਚੱਕਰ ਨਹੀਂ, ਪਰ ਇਹ ਵੀ ਇਹਦੇ ਉੱਤੇ ਪੈ ਕੇ ਲੈਣਾ।
ਆ ਵੇਖੋ ਦੀਪ ਭਾਜੀ ਦੇ ਕੰਮ। ਆ ਦੀਪ ਭਾਜੀ।
ਉਹ ਆ ਵੇਖ, ਉਹ
ਆ
ਕੁਛ ਨਹੀਂ
ਇੱਥੋਂ
ਲੈ ਦੀਪ ਭਾਜੀ
ਹੁੰਦਾ।
ਨਿਕਲਣਾ, ਉਹ ਨਿਕਲਣਾ ਨਹੀਂ ਸਨੀਪ, ਕਲਰ ਨਹੀਂ ਨਿਕਲਣਾ।
ਦੇ।
ਯਾਰ ਉੱਥੇ ਬਾਹਰ ਚੱਲ ਜਾਓ ਯਾਰ, ਚਲੋ।
ਨਹੀਂ, ਬਾਹਰ ਨਹੀਂ ਜਾਣਾ।
ਨਹੀਂ, ਇੱਥੇ ਗਾਓ ਤੁਸੀਂ ਤੇ ਬਹੁਤੇ ਗਾਹ ਪਾਇਆ।
ਆ ਵੇਖੋ, ਸੁੱਕਾ ਵਾ, ਨਿਕਲ ਜਾਣਾ। ਆ ਵੇਖੋ, ਨਿਕਲ ਗਿਆ।
ਕਰ ਤੋਂ ਬੰਦ।
ਹਾਏ ਵੀਡੀਓ।
ਸ੍ਰੀ ਅਨੰਦਪੁਰ ਸਾਹਿਬ ਨੂੰ ਚੱਲੀਆਂ ਸੰਗਤਾਂ ਹੁੰਮ ਹੁਮਾ ਕੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਬਲ ਬਖਸ਼ੇ, ਯਾਤਰਾ ਸਫਲ ਕਰੇ ਤੇ ਹੱਸਦੇ ਖੇਡਦੇ ਜਾਣ ਤੇ ਹੱਸਦੇ ਖੇਡਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਘਰ ਵਾਪਸ ਆਉਣ ਜੀ।
ਬੜੇ ਸੌਖੇ ਨੇ।
Holi, happy Holi, happy Holi, happy Holi, happy Holi, happy Holi.
ਦਿਓ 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 ਰੋ।
ਉਹ ਨਹੀਂ, ਉਹ ਨਹੀਂ, ਇਹ
ਉਹ ਰਾਜੇ ਬਾਤ,
ਇਹ ਭਾਜੀ ਹੁਣ ਉੱਥੇ ਰੱਖ ਲਓ, ਹੁਣ ਸਾਡੇ ਨਾ ਪਾਇਓ, ਪਰ ਇਹ ਰੱਖ ਲਓ, ਥੋੜੀ ਲਿਆਂਦੀ ਜੇ, ਥੋੜੀ ਲਿਆਂਦੀ, ਮਾੜੀ ਜਿਹੀ ਪਾਣੀ, ਮਾੜੀ ਮਾੜੀ ਪਾ ਸਗਨ ਕਰ ਲਓ ਬੜੀ ਤੇ ਬੜੀ ਬੜੀ ਪਾਓ ਸਾਂਭ ਲਓ ਯਾਰ।
ਉਹ ਤੁਹਾਡੀ ਆ ਕੀ ਕਰਤਾ ਜੇ? ਓਏ ਤਾਦਾ ਕੀ
ਮਾੜੀ
ਆ ਲੈ ਪਾਗਲ, ਵੀਡੀਓ ਬਣਾ ਦੋ ਮੇਰੇ ਪਰ
ਕਰਦਾ?
ਵੀਡੀਓ ਬਣਾ ਮਾੜੀ।
ਵਲੌਗ ਬਣਾ, ਸੈਲਫੀ ਵਾਲਾ ਬਣਾ ਲਾਂਗੇ।
ਚਲੋ ਸਾਰੇ ਜਣੇ, ਸਾਰੇ ਜਣੇ ਹੁਣ ਚਲੋ।
ਉਹ ਮੁੱਕ ਗਈ, ਮੁੱਕ ਗਈ,
ਓਏ ਸਾਹ ਕਰ ਦੋ ਆ ਗਈ ਯਾਰ ਕਰ।
ਮੁੱਕ ਗਈ ਅਗੇ। ਚੱਪ ਖਿਲਾਰ ਦੇ ਹੁਣ, ਆਈਡੀ ਰਹਿ ਗਈ ਮਾਸਾ ਕੇ। ਬਸ ਮੁੱਕ ਗਈ।
ਆ ਚੀਜ਼ ਵਧੀਆ ਹੀ ਆ।
ਕਿੰਨਾ ਰੱਖਿਆ ਹੈ?
ਵਧੀਆ ਵੈਸੇ ਨਾ।
ਮੇਰੀ ਗੱਲ ਸੁਣ, ਆਲੂ ਜਿਹਾ ਹੋਣ ਨਹੀਂ ਡਿਆ।
ਲੈ ਵੀ ਕਲਰ ਲੈ ਆਂਦੇ ਆ ਸਾਰੇ, ਵੱਖੋ ਵੱਖ ਟਰੇ ਚ ਪਾ ਲਈਏ।
ਝਾੜੂ ਲਾ ਦਈਏ ਯਾਰ, ਬਾਹਰੋਂ ਪਤਾ ਲੱਗ ਹਨਾ।
ਚੰਗਾ ਮਸਤ ਕਲਰ
ਉੱਪਰ ਉੱਪਰ।
ਆਹ ਕਲਰ ਚੰਗਾ ਡਾਰਕ ਹੀ ਹੈ ਨਾ,
ਬੜਾ ਵਧੀਆ ਲੱਗਦਾ ਰੈੱਡ।
ਤੇ ਰੈੱਡ ਕਾਫੀ ਨਿਕਲਿਆ ਆ, ਤੈਨੂੰ ਮਾਸਾ ਕੁ ਨਿਕਲਿਆ ਯਾਰ ਹਨਾ।
ਦਾਦਾ,
ਜਾਨੀਆਂ ਪਹਿਲਾਂ ਜਾਣ ਕੱਲੇ ਨੂੰ ਸ਼ੈਤਾਨੀਆਂ।
ਇਹ ਨਾ ਹੋਵੇ ਇਕੱਠੇ ਹੀ ਆ ਜਾਣ ਦੋਵੇਂ, ਫੇਰ ਤੇ ਇੱਕ
ਚੱਲ ਵੇਖ ਭਲਾ ਕਿੱਦਾਂ ਆਉਣ ਡਿਆ ਭਲਾ। ਉੱਥੇ ਜਾ, ਉੱਥੇ ਜਾ, ਉੱਥੇ ਇੱਥੇ ਜਾ।
ਹਨਾ।
ਹਾਂ, ਇੱਕ ਫੋਨ ਸੰਦੀਪ ਵਾਲਾ ਇੱਥੋਂ ਐਂ ਲਾਉਣਾ ਵਾ ਨਾ।
ਆਹੋ,
ਸੰਦੀਪ ਵਾਲਾ ਫੋਨ ਇੱਥੋਂ ਐਂ ਲਾ ਲੈਣਾ।
ਆਹੋ, ਉਹ ਲਾ ਇਦਾਂ ਕਰ।
ਲੈ
ਇਹਨੂੰ ਲਿਆਓ ਅੰਦਰ।
Happy Holi, happy Holi, happy Holi. ਹਾਏ ਹਾਏ ਹਾਏ,
ਇੱਧਰ ਤੂੰ ਵੱਡਾ ਸਪਰੇਅ ਉਹ ਕਰਨ ਡਿਆ।
ਆਇਆ ਆਇਆ, ਇਧਰ ਆ, ਇਧਰ ਆਇਆ, ਇਧਰ ਆ।
ਸਾਰੇ ਲੋਕ
ਚਾਲੂ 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 ਆ। ਓਏ ਚਾਲੂ ਆ।
ਓਏ ਭਾਜੀ ਅੰਦਰ ਹੋਇਓ, ਡਿੰਪਲ ਅੰਦਰ, ਅੰਦਰ ਆਇਆ, ਅੰਦਰ ਆਇਆ, ਅੰਦਰ ਆਇਆ ਡਿੰਪਲ।
ਨਹੀਂ, ਕੰਮ ਖਰਾਬ ਹੋ ਜਾਣਾ। ਛੇਤੀ ਲੋਕ, ਛੇਤੀ।
ਲੋ ਜਾ, ਲੋ ਜਾ, ਲੋ ਜਾ।
ਹਾਏ ਛੇਤੀ। ਇਹ ਕੀ ਕਰ ਗਿਆ? ਅੱਛਾ,
ਮੈਨੂੰ ਤਾਂ ਰੰਗ ਦੋ, ਮੈਨੂੰ ਦੇ ਦੋ ਰੰਗ।
ਆ ਗਏ, ਆ ਗਏ, ਆ ਗਏ ਭਾਜੀ, ਆ ਗਏ ਇੱਧਰ।
ਕਾਹ ਤੋਂ ਥੱਲੇ ਉਤਰ ਜੀ।
ਨਹੀਂ, ਅੰਦਰ ਆ ਲੈਂਦੀ ਡਿੰਪਲ, ਆਈ ਨਾ ਕੋ ਕਰੀ।
ਹਾਏ, ਰੁਕ ਜਾ, ਰੁਕ ਜਾ, ਰੁਕ।
ਭਾਬੀ ਪਰੇ ਹੋ ਜਾ।
ਡਿੰਪਲ ਅੰਦਰ ਆ ਲੈਂਦੀ, ਅੰਦਰ ਆ ਲੈਂਦੀ।
ਡਿੰਪਲ ਅੰਦਰ ਆਉਂਦੀ, ਅੰਦਰ ਅੰਦਰ ਇੱਥੋਂ ਪਤਾ ਲੱਗ ਜਾਣਾ। ਡਿੰਪਲ ਲੋ ਜਾ ਯਾਰ ਸਾਫ ਉਹਨੂੰ।
ਆ ਗਏ, ਆ ਗਏ।
ਹੈਪੀ ਹੋਲੀ। ਐਨ ਚ
ਆ
ਮੂੰਹ ਮਾਰਦਾ ਸਾਰੇ ਫੋਟੋ।
ਅੱਜ ਕਲਾਇੰਟ ਹੀ ਨਹੀਂ।
ਵੇਖ ਕੀ ਬਣਿਆ
ਆਹ ਵੇਖੋ।
ਆ ਨਾ ਗਏ।
ਗੁਰੂਆ, ਮੈਂ ਵੀ ਨਾ ਗਿਆ।
ਅੱਜ ਉਹਦਾ ਇੱਕ ਗੱਲ ਹੀ ਉਹ, ਜਿਹੜਾ ਜਿਹੜਾ ਸਾਡੇ ਸਾਥ ਨਹਾਉਂਦਾ ਨਾ, ਅੱਜ ਸਾਰੇ ਨਹਾਉਣ ਵਾਸਤੇ ਲਾਤੇ ਕਿ
ਚੱਲ ਜੀ ਭਾਈ
ਉਹ ਬੱਲੇ ਤੇਰੇ, ਉਹ ਵੱਡਿਆ ਸ਼ਰੇਆਮ ਨਾਲ ਲਾਉਣ ਡਿਆ ਜੇ।
ਬਾਕੀ ਦੇ ਬਾਹਰ ਤੁਹਾਨੂੰ ਪਤਾ ਚੇਲੇ ਤੁਹਾਡੇ ਹੀ ਆ।
ਇਹ ਠੀਕ ਹੈ, ਚੱਲ ਥੋੜੀ ਹੈਂ। ਹੁਣ ਸਫਾਈ ਚੱਲਣ ਲੱਗ ਪਈ, ਮਿੰਟ ਮਿੰਟੀ ਸਾਰੇ ਲੱਗੇ ਕਰਨ ਸਫਾਈਆਂ।
ਰਾਜਾ ਵੀ ਇਹ ਲੱਗੇ।
ਚਲੋ ਇਹ ਸਫਾਈ ਕਰੋ ਯਾਰ ਹੁਣ, ਪਾਸ਼ ਮਿੰਟ ਮਾਰੋ ਯਾਰ ਮੇਰਾ ਭਰਾ।
Happy Holi, happy Holi.
ਲਾਓ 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 ਸਾਰੇ ਜਣੇ, ਲਾ ਦੇ ਲਾ ਦੇ ਲਾ ਦੇ ਲਾ ਦੇ। ਲੱਗਾ ਹੀ ਲੱਗਾ। ਦਾਦੀ ਨੂੰ ਲਾ ਦੇ, ਦਾਦੀ ਨੂੰ ਲਾ ਦੇ।
ਉਹ ਕਦੋਂ ਦੀ ਕਹਿੰਦੀ ਹੈਪੀ ਹੋਲੀ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਕੰਮ ਵਾਲੀ ਰਹਿ ਗਈ। ਕੋਈ ਨਹੀਂ, ਸਫਾਈ ਹੋ ਗਈ, ਕੰਮ ਵਾਲੀ।
ਅਗਰ
ਕੋਈ ਨਹੀਂ, ਕੋਈ ਨਹੀਂ।
ਹੈਪੀ ਹੋਲੀ।
ਲਾਓ ਤੁਸੀਂ ਵੀ।
ਲਾਓ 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 ਸਾਰੇ ਜਣੇ, ਲਾ ਦੇ ਲਾ ਦੇ ਲਾ ਦੇ ਲਾ ਦੇ। ਲੱਗਾ ਹੀ ਲੱਗਾ। ਦਾਦੀ ਦੇ ਲਾ ਦੇ, ਦਾਦੀ ਨੂੰ ਲਾ ਦੇ।
ਉਹ ਕਦੋਂ ਦੀ ਕਹਿੰਦੀ ਹੈਪੀ ਹੋਲੀ।
ਹੁਣ ਆਪਾਂ ਚੱਲੇ ਆ ਰੇਸ਼ਮ ਕੇ ਘਰ, ਉਹਨਾਂ ਦੇ ਕਲਰ ਲਾਉਣ ਲੱਗਿਆ।
ਆਓ ਚੱਲੀਏ ਘਰੇ ਭਾਬੀ
ਆਹ ਦੇਖੋ ਰਾਜੇ ਦਾ ਕੀ ਹਾਲ ਹੋਇਆ ਜੀ।
ਜਿਹਨੇ ਲਪੇਟਤਾ ਹੈ।
ਆਏ।
ਰੇਸ਼ਮ ਵੀਰ ਜੀ ਪਰ ਮਿਲੇ ਨਹੀਂ, ਉਹ ਚਲ ਗਏ ਆ, ਉਹ ਹੈ ਨਹੀਂ ਇੱਥੇ। ਜਰਾ ਭਾਬੀ ਜੀ ਕਲਰ ਕਿੱਥੋਂ ਲੈਂਦਾ? ਕਲਰ ਬੜਾ ਪਿਆਰਾ, ਸਹੀ ਗੱਲ ਹੀ ਆਹ ਵਾਲਾ ਦੇ ਹਨਾ, ਆਹ ਡਾਰਕ ਕਲਰ ਹਨਾ, ਇਹ ਮਿਕਸ ਕਰ ਡਾਰਕ ਕਲਰ।
ਮੇਰੀ ਗੱਲ ਸੁਣੋ, ਮੇਰੀ ਟੀਚਰ।
Happy Holi. ਅੱਜ ਸੁਖਣਾ
ਕੋਈ ਓਦਾਂ ਕਰਦੇ ਜੇ ਜਿੱਦਾਂ ਸਾਰੇ ਕਰਦੇ ਹੁੰਦੇ। ਅੱਧ ਚ ਛੱਡ ਕੇ ਚੱਲ ਚੱਲੇ, ਉਹ ਗੱਲ ਹੋਈ ਕਿ ਨਹੀਂ ਫਿਰ?
ਚਲੋ ਚਲੋ ਆਓ।
ਓਏ ਕੌਣ?
ਕੀ ਹੋਇਆ ਵਾ? ਉਹ ਡਿੰਪਲ ਦੇ ਸਿਰ ਚ ਆਂਡਾ।
ਏਦਾਂ ਫਿਰ ਹੁਣ ਕੋਈ ਨਹੀਂ, ਆਂਡੇ ਲੈ ਕੇ ਆਇਆ, ਆਂਡੇ ਲੈ ਕੇ ਆ ਮੇਰੇ ਕੋਲ ਫੋਨ ਤੇ ਕਵਰ ਤੇ ਮੇਰਾ ਰੰਗ ਨਿਕਲ ਆਇਆ।
ਉਹ ਤੇਰਾ ਭਲਾ।
ਯਾਰ, ਡਾਢਾ ਜਿਹਾ ਰੰਗ ਲੈਣਾ ਸੀ ਤੈਨੂੰ, ਮੈਂ ਨੀ ਲੈਣਾ ਤੁਹਾਡਾ।
ਖੁੱਲਾ ਹੀ ਆ।
ਕੈਮਰੇ ਨਹੀਂ ਲੱਗੇ।
ਮੈਂ ਕਹਿਣੀ ਖੁੱਲਾ ਹੀ ਆ ਦਰਵਾਜ਼ਾ।
ਯਾਰ, ਬਾਹਰ ਲੈ ਆਓ ਸਹੀ।
ਹਾਏ, ਫੇਰ ਨਾ ਪਾਇਓ ਉਹਦੇ ਤੇ।
ਲਾ ਇੰਨਾ ਟਾਈਮ
ਹੋਲੀ ਹੈ। ਆਇਓ ਆਇਓ, ਛੇਤੀ ਛੇਤੀ ਬਾਹਰ ਆਇਓ।
ਛੇਤੀ ਕਰ ਛੇਤੀ ਕਰ, ਵੀਡੀਓ ਡੇ ਸ਼ੂਟ ਕਰਨਗੇ ਉਹ ਉੱਥੇ ਪਾਉਣ ਵਾਸਤੇ ਨਾ, ਪੇਜਾਂ ਤੇ ਪਾਉਣ ਵਾਸਤੇ ਵੀਡੀਓ ਡੇ ਸ਼ੂਟ ਕਰਨਗੇ।
ਆਹੋ, ਉਹ ਪ੍ਰਮੋਸ਼ਨ ਕਰਨ ਦੇ ਆ ਨਾ।
ਓਕੇ, ਵਿੱਚ ਨਹੀਂ ਹੋਣੀ ਹੈ ਨਾ ਫਰਾਕ
ਆਹੋ, ਉਹ ਨਹੀਂ, ਉਹ ਪ੍ਰਮੋਸ਼ਨ ਕਰਨ ਦੇ।
ਹਾਂਜੀ
ਆਇਓ ਆਇਓ ਹੁਣ।
ਕੋਈ ਨਹੀਂ, ਬਦਲੋ ਬਦਲ ਬਦਲੋ।
ਭਾਬੀ, ਇੱਧਰ ਆਓ, ਮੇਰੀ ਗੱਲ ਸੁਣੋ, ਇੱਧਰ ਆਓ, ਇੱਧਰ ਆਓ ਬਾਹਰ।
ਹਾਂ। ਆਹੋ, ਚੱਲ ਰਹੇ। ਆਇਓ, ਨਹੀਂ ਤੇ ਬਾਹਰ ਆਇਓ।
ਇੱਧਰ ਆਓ।
ਕਿਤਰਾ ਐ ਖਲੋਗੇ ਜਿਵੇਂ ਫੌਜ ਲੱਗ ਗਈ।
ਭਾਬੀ ਤੂੰ ਇੱਧਰ ਆ ਯਾਰ।
ਮੇਰਾ ਵਲੋਗ ਮੰਮੀ ਬਣਾ।
ਭਾਬੀ।
ਆਜੋ, ਆਜੋ, ਆਜੋ। ਜੀਜੂ ਵਿਹਲੇ ਹੋ ਗਏ ਆ।
ਚਲੋ ਆਜੋ, ਆਜੋ, ਆਜੋ। ਆਜੋ, ਆਜੋ।
ਆਓ, ਆਓ ਹੁਣ।
ਆਜੋ, ਆਜੋ, ਆਜੋ।
ਆਜੋ।
ਲਓ, ਲਓ, ਲਓ।
ਇੱਥੇ ਬਾਹਰ ਨਹੀਂ ਤੇ ਆ ਜਾਓ ਬਾਹਰ, ਹਨਾ? ਇੱਥੇ ਨਹੀਂ ਤੇ ਬਾਹਰ ਆ ਜਾਓ।
ਬਾਹਰ ਆਜੋ ਭਾਈ, ਐਵੇਂ ਇੱਥੇ ਖਲਾਰਾ ਬਣਾ। ਆਜੋ, ਆਜੋ, 2 ਮਿੰਟ।
ਇੱਥੇ ਬਾਹਰ।
ਆਂਡਾ ਨਾ ਮਾਰ।
ਕੋਈ ਨਹੀਂ, ਦੁਬਾਰਾ ਨਹਾਉਣਾ, ਸਾਰਿਆਂ ਨੂੰ ਦੁਬਾਰਾ ਨਵਾਇਆ ਸੀ।
ਸਤਿ ਸ਼੍ਰੀ ਅਕਾਲ ਭਾਜੀ। ਆਜੋ, ਆਜੋ, ਆਜੋ। ਉਹ ਨਹੀਂ, ਆਂਡਾ ਨਹੀਂ ਮਾਰਦੇ ਯਾਰ, ਲੈ ਆਂਡਾ ਨਹੀਂ ਮਾਰਦੇ। ਆਜੋ ਕਹਾਂ ਯਾਰ, ਤੂੰ ਮੁੰਡਿਆ।
ਲਾਓ ਤੀ।
ਇਹ ਤੇ ਲਾਓ ਕਲਰ।
ਆਇਓ, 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 ਆਓ, ਆਓ ਤੁਸੀਂ।
ਆਜੋ, ਆਜੋ, ਆਜੋ। ਆਜ ਫਿਰ ਦੁਕਾਨ ਬੰਦ। ਆਜੋ, ਆਜੋ ਡਿੰਪਲ।
ਓਏ ਓਏ।
ਆਇਓ ਹੁਣ ਬਾਹਰ।
ਬਾਹਰ ਆ ਜਾਓ।
ਬਾਹਰ ਆਇਓ।
ਵਾਹ ਵੀ ਵਾਹ, ਮੌਜ ਕਰਦੀ।
ਹੈ ਉੱਥੇ ਸੁੱਕੀ ਹੋ ਗਈ।
ਆ ਲੈ ਖੋਲ ਲੈ ਬਾਬਾ ਯਾਰ।
ਲੈ ਉਹ ਖੁੱਲਣ ਹੀ ਨਹੀਂ ਡਿਆ।
ਉਹ ਕਹਿੰਦੀ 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 ਮੇਰੀ ਭੂਆ ਨੂੰ ਛੱਡ ਦੇ।
ਯਾਰ, ਆ ਕੀ ਅੱਗ ਵਿੱਚ ਗਲਿਚ ਜਿਹਾ ਕਰਦਾ।
ਲੈ ਤੂੰ ਵੇਖੋ ਕੋਈ ਮੁੰਡਾ।
ਚਲੋ ਫਿਰ ਇੱਥੇ ਰੀਲ ਬਣਵਾਈਏ।
ਚਲੋ ਰੀਲ।
ਲਿਆ ਮੈਂ ਦੀਪੂ, ਮੈਂ ਵੀ ਲਾਵਾਂ। ਆ ਫੜ।
ਆਇਓ ਰੀਲ।
ਇਹ ਜਾ ਲਾ ਲਾਓ। ਮੰਮੀ, ਮੰਮੀ ਲੱਗੇ ਲਾਉਣ। ਲਾ ਦੇ, ਲਾ ਦੇ, ਲਾ ਦੇ, ਲਾ ਦੇ ਮੰਮੀ।
ਚਲੋ।
ਮੰਮੀ ਨੇ ਮੈਨੂੰ ਹੱਥ।
ਰੀਲ ਬਣਾ ਲਓ।
ਫੇਸ਼ੀਅਲ ਤੇ ਮੇਰਾ ਇਦਾਂ ਹੀ ਹੋਇਆ।
ਉਹ ਤੇਰਾ ਭਲਾ ਜੇ। ਓਏ ਹੋਏ ਹੋਏ, ਮੂੰਹ ਸਾਫ਼ ਕਰ ਲੈ। ਨਹੀਂ, ਮੂੰਹ ਸਾਫ਼ ਹੋ ਜਾਣਾ ਇੰਨਾ ਦੁਪੱਟੇ ਨਾਲ ਕਰਨਾ। ਹਾਂ, ਉਹ ਗਾਣਾ ਲਾਦਾ, ਉਹ ਗਾਣਾ ਲਾਦਾ। ਐਸੋ ਵੇਲੇ ਤੈਨੂੰ ਮਾਮੇ ਦੀਆਂ ਲੋੜਾਂ ਵੇ ਪਲਿਆ। ਚਲੋ ਐਨ ਵੇਖੋ।
ਦੀਦੀ।
ਸਾਲਾ ਤੇਰੀ ਜੇਬ ਚ ਆਂਡਾ ਦੇ।
ਆਹ ਇਹਨੂੰ ਆਵਾਜ਼ ਮਾਰ ਲਓ।
ਉਹ ਤੇਰੀ ਬੜੀ। ਓਏ ਨਾ, ਓ ਮੇਰੀ ਕੁੜੀ, ਓ ਸਾਡੀ ਕੁੜੀ, ਓ ਮੇਰੀ ਕੁੜੀ, ਓ ਮੇਰੀ ਕੁੜੀ।
ਬਾਰੇ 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 ਪਾ ਪਾ ਪਾ, ਡਿੰਪਲ ਡਿੰਪਲ ਬਖਸ਼ਣਾ, ਡਿੰਪਲ ਡਿੰਪਲ ਨੂੰ ਜਾ ਭਰ ਕੇ ਕੋਲੇ ਫਰਾਈ ਪੈਨ ਭਰ ਕੇ ਮੁੜ ਕੇ ਹਾਏ ਹਾਏ, ਉੱਤੇ ਲੈ ਜਾ, ਕੋਠੇ ਕੋਠੇ ਲੈ ਜਾ। ਚੱਲ ਭੱਜ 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 ਭੱਜ। ਵੜ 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 ਬਾਰੇ ਬਾਰੇ ਬਾਰੇ। ਓ ਪੇਪ ਸੰਦੀਪ ਦਾ ਧਿਆਨ ਵੀ।
ਉਹ ਫੋਨ ਗੱਡੀ ਲੈ
ਉਹ ਫੋਨ ਦਾ ਕੰਮ ਹੋ ਗਿਆ ਈ। ਉਹ ਸਾਫ਼ ਕਰਦੇ ਫੋਨ ਜਲਦੀ।
ਉਹ ਭਰਾ, ਫੋਨ ਮੇਰਾ ਖਰਾਬ ਹੋ ਗਿਆ, ਤੁਸੀਂ ਗਵਾਹ ਤੁਸੀਂ ਦੋਗੇ ਫੋਨ, ਫੋਨ ਲੈ ਕੇ ਦੋਗੇ, ਟੁੱਟਾ ਹੈਗਾ ਅੱਗੇ ਤੁਹਾਡੇ ਨਾਲ ਲੱਗੇ।
ਚਲੋ।
ਚਲੋ ਯਾਰ, ਆਇਓ ਹੁਣ ਬਸ।
ਚਲੋ ਚਲੀਏ, ਬੜੀ ਆ ਬਹੁਤ। ਉਹ ਭਿੱਜ ਗਿਆ ਮੈਂ ਬੜਾ ਆ।
ਆਇਓ।
ਓ ਲੈ ਲੈ, ਉਹ ਨਾ ਨਾ, ਮੇਰਾ ਫੋਨ।
ਉਹ ਨਹੀਂ, ਰਹਿਣ ਦੇ, ਚੱਲ ਮੋਜ ਮੇਲਾ ਕਰ ਲੈਂਦੇ ਉਹਨਾਂ ਨੂੰ।
ਓਏ ਨਾ ਯਾ ਗੋਤਾ ਮੈਂ ਨਾ ਫਿੜੇ ਮੂੰਹ ਤੁਹਾਡੇ।
ਗੋਤਾ ਨਾ ਤੂੰ। ਓਏ ਉੱਤੇ ਪਰੇ। ਓਏ ਜੱਟ ਮਾਰ, ਜੱਟ ਕਿਉਂ ਭੱਜਿਆ ਹੁਣ ਫਿਰ? ਤਾਂ ਤੂੰ ਕਿਉਂ ਅੰਦਰ ਤੁਰੀ ਜਾਂਦਾ? ਮੈਂ ਕਿਹਾ ਰੱਖ ਲਾ, ਬਾਕੀ ਹੁਣ ਬਣਾ ਲਾਂਗੇ। ਉਹ ਅੰਬੂ ਨਹੀਂ ਮੇਰੇ ਹੱਥ 'ਚ, ਇੱਧਰ ਨੂੰ ਨਾ ਮੈਂ ਉੱਧਰ ਮਾਰਦਾ ਜਿੰਨਾ ਮਰਜ਼ੀ।
ਉਹ ਚਲੋ ਯਾਰ, ਬਸ ਬਸ।
ਗਿੱਲੇ ਵਾਲੀ ਫੋਟੋ ਖਿੱਚ ਲਈ ਨੀ ਗਿੱਲੇ।
ਕੀ ਆ?
ਭਾਈ ਨੂੰ ਲਿੰਬਣ ਲੱਗੇ ਸੀ।
ਕਿੱਥੇ ਆ?
ਉਹ ਮੁੰਡੇ।
ਆਹੋ, ਯਾਰ ਦੋਸਤ ਜਿਹੜੇ ਆ, ਮੈਨੂੰ ਵੀ ਕਹਿਣ ਦੇ, ਕਹਿੰਦੇ ਮਠਾਰੋ ਇੱਧਰ ਆ ਜਾ।
ਭਾਈ ਨੂੰ ਨਾ ਲਿੰਬਣਾ ਵਾ।
ਇੱਕ ਕੰਨ ਨਿਕਲ ਗਿਆ ਇਹਨਾਂ ਦੀ ਪੱਗ ਦਾ ਕੀ ਹਾਲ।
ਲੈ ਲੈ, ਲਿੰਬ ਦੇ ਕਿੱਦਾਂ।
ਆਂਡਾ ਮਾਰਨ ਲੱਗੇ ਆਂਡਾ। ਹਾਏ ਹਾਏ ਹਾਏ।
ਸੰਧਿਆਈ ਵਾਲੇ ਕਰਦੇ ਵਾਲ ਇਸ ਹਿਸਾਬ ਨਾਲ ਯਾਰ, ਸਿਰ 'ਤੇ ਸੱਟ ਬੜੀ ਲੱਗਦੀ ਆ ਬੰਦੇ ਦੇ, ਪੰਜ ਚਾਰ ਵਜੇ ਨਾ ਬੰਦਾ ਉਹ ਭੋਲਾ ਹੋ ਜੂ ਦਿਮਾਗੋਂ।
ਭਾਜੀ ਮੇਰੇ 1 ਵਜੇ ਮੈਂ ਸਿਰ ਪੀੜੀ।
ਉਹ ਚਿੱਟੂ ਭਾਵੇਂ ਲੱਗਾ ਹੀ ਲਾਉਣ। ਓਏ ਹੋਏ।
ਓਏ ਭਾਜੀ ਦੀ ਹੁਣ ਭਾਜੀ, ਓਏ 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 ਹਾਏ।
ਓਏ ਉਹ ਤੇਰੀ ਭਲੀਆ।
ਓ ਭਾਜੀ ਕੋ ਕੁਛ ਨਹੀਂ ਵਿਚਾਰਿਆਂ ਨੂੰ।
ਆਇਓ ਯਾਰ ਹੁਣ।
ਮੁੰਡਿਆਂ ਨੇ ਇਹਨਾਂ ਦੇ ਰੰਗ ਲਾਤਾ। ਵਿਚਾਰੇ ਦੇ ਆਂਡੇ ਬੜੇ ਵੱਜਣ ਦੇ।
ਚੱਲ ਕੋਈ ਨਾ, ਦੇਣਾ ਭਾਬੀ ਕੋਲ ਆਦਾ ਦੇਣਾ।
ਆ ਗੰਜੂ ਬਚ ਗਿਆ ਵਾ।
ਇੱਕੋ ਵਜ੍ਹਾ ਉਹੀ ਦਰਦ ਨਹੀਂ ਹਟਣ ਦੀ।
ਡਿੰਪਲ ਤੇਰੇ ਚਾਰ।
ਪਰ ਮੇਰੇ ਬੜੀ ਸਕੀਮ ਨਾਲ ਮਾਰਿਆ ਫਿਲਿਪ ਨੇ, ਲੈ ਵੀ ਨਹੀਂ ਨਹੀਂ ਇਹਦੇ ਨਹੀਂ।
ਤਿੰਨ।
ਇੱਕ ਮੈਂ ਮਾਰਿਆ।
ਚਲੋ ਹੁਣ ਗੀਜ਼ਰ ਕਰਤਾ ਔਨ ਤੇ ਵਾਰੋ ਵਾਰੀ ਸਿਰ ਨਹਾ ਲਓ।
ਚਲੋ ਨਹਾ ਲਓ। ਆ ਮੇਰੀ ਕੁੜੀ ਦੇ ਵੀ ਅੱਧਾ ਅੱਧਾ ਕਿਲੋ ਵਿੱਚ ਫਸਿਆ ਵਾਲਾ ਨੇ।
ਤੈਨੂੰ ਐਸ ਵੇਲੇ।